ਹਾਂਜੀ ਬਾਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਮਹਾਰਾਜ ਫਰਮਾਉਂਦੇ ਹਨ ਕਿ ਦਲੀਪ ਸਿੰਘ ਜਦੋਂ ਦੁਬਾਰਾ ਰਾਜ ਵਿੱਚ ਆਵੇਗਾ, ਉਹ ਗਊ ਤੇ ਸ਼ੇਰ ਨੂੰ ਇਕੱਠਾ ਕਰ ਦੇਵੇਗਾ। ਭਾਵ ਜੋ ਕਦੇ ਵੀ ਇੱਕ ਦੂਸਰੇ ਦੇ ਨਾਲ ਨਹੀਂ ਰਹਿ ਸਕਦੇ, ਉਹ ਇਕੱਠੇ ਰਿਹਾ ਕਰਨਗੇ ਤੇ ਇੱਕੋ ਹੀ ਘਾਟ ਤੋਂ ਪਾਣੀ ਪੀਆ ਕਰਨਗੇ। ਅੱਗੇ ਮਹਾਰਾਜ ਫਰਮਾਉਂਦੇ ਹਨ ਕਿ ਇਹ ਰਾਜ ਬੜਾ ਲੰਮਾ ਸਮਾਂ ਤੱਕ ਚੱਲੇਗਾ, ਹਜ਼ਾਰਾਂ ਸਾਲ ਤੱਕ ਚੱਲੇਗਾ। ਅੱਗੇ ਮਹਾਰਾਜ ਕਹਿ ਰਹੇ ਹਨ ਕਿ ਦਿੱਲੀ ਦੇ ਵਿੱਚ ਜੋ ਰਾਜ ਹੋਵੇਗਾ, ਜੋ ਜਿੱਤ ਹੋਵੇਗੀ, ਉਹ ਅਕਾਲ ਪੁਰਖ ਉਸ ਪਰਮਾਤਮਾ ਦੇ ਨਾਲ ਸੰਗ ਸਹਾਈ ਹੁੰਦਿਆਂ ਹੋਵੇਗੀ। ਇਸ ਤਰ੍ਹਾਂ ਦੇ ਵਚਨ ਵੀ ਮਹਾਰਾਜ ਕਰ ਰਹੇ ਹੈਗੇ। ਫਿਰ ਸਿੰਘ ਕਹਿੰਦੇ ਹਨ ਕਿ ਮਹਾਰਾਜ, ਸਾਨੂੰ ਥੋੜ੍ਹਾ ਜਿਹਾ ਹੋਰ ਵੀ ਦੱਸੋ, ਇਹਨਾਂ ਵਚਨਾਂ ਉੱਤੇ ਹੋਰ ਚਾਨਣਾ ਪਾਓ। ਤਾਂ ਮਹਾਰਾਜ ਕਹਿੰਦੇ ਹਨ ਕਿ ਇਸ ਕਹਾਣੀ ਉੱਤੇ ਹਜੇ ਮੈਂ ਥੋੜ੍ਹਾ ਜਿਹਾ ਹੀ ਤੁਹਾਨੂੰ ਦੱਸਿਆ ਹੈ, ਥੋੜ੍ਹਾ ਜਿਹਾ ਚਾਨਣਾ ਪਾਇਆ ਹੈ। ਬਾਕੀ ਕਥਾ ਜਦੋਂ ਆਵੇਗੀ ਨਾ, ਉਸ ਅਕਾਲ ਪੁਰਖ ਦੀ ਸ਼ਕਤੀ ਆਵੇਗੀ, ਤੁਸੀਂ ਦੇਖੋਗੇ ਉਦੋਂ। ਫਿਰ ਜਦੋਂ ਆਵੇਗਾ ਖਾਲਸਾ, ਭਾਵ ਖਾਲਸੇ ਦਾ ਰਾਜ ਹੋਵੇਗਾ, ਉਦੋਂ ਤੁਸੀਂ ਦੇਖੋਗੇ। ਮਹਾਰਾਜ ਕਹਿੰਦੇ ਹਨ ਕਿ ਇਹ ਤਾਂ ਮੈਂ ਥੋੜ੍ਹੀ ਜਿਹੀ ਕਥਾ ਕਹੀ ਹੈ, ਕਿਉਂਕਿ ਜ਼ਿਆਦਾ ਲੋਕ ਇੱਥੇ ਇਹ ਕਹਿਣਗੇ ਕਿ ਇੱਦਾਂ ਨਹੀਂ ਹੋ ਸਕਦਾ। ਅੱਜ ਕੱਲ੍ਹ ਦੇ ਲੋਕ ਵੀ ਅਜਿਹੇ ਹਨ ਜੋ ਗੁਰੂ ਪਾਤਸ਼ਾਹ ਦੇ ਬਚਨਾਂ ਉੱਤੇ ਵਿਸ਼ਵਾਸ ਨਹੀਂ ਕਰਦੇ। ਉਹ ਕਹਿੰਦੇ ਹਨ ਕਿ ਇੱਦਾਂ ਕਿਵੇਂ ਹੋ ਜਾਵੇਗਾ। ਤੇ ਆਪਣੀ ਜ਼ਿੰਦਗੀ ਦੇ ਵਿੱਚ ਕਦੀ-ਕਦੀ ਅਜਿਹੇ ਭਾਣੇ ਵਾਪਰ ਜਾਂਦੇ ਹਨ ਜੋ ਕਦੇ ਕਿਸੇ ਨੇ ਸੋਚੇ ਵੀ ਨਹੀਂ ਹੁੰਦੇ, ਤੇ ਇਸੇ ਨੂੰ ਹੀ ਜੀਵਨ ਕਾਲ ਕਿਹਾ ਜਾਂਦਾ ਹੈ। ਤੇ ਜੋ ਸਿੱਖ ਹੈ ਗੁਰੂ ਦਾ, ਜੋ ਉਸ ਅਕਾਲ ਪੁਰਖ ਦਾ ਬੰਦਾ ਹੈ, ਉਸਨੇ ਹਮੇਸ਼ਾ ਹੀ ਬਾਣੀ ਦੇ ਲੜ ਲੱਗਣਾ ਹੈ, ਬਾਣੀ ਦੇ ਪਿੱਛੇ ਹੀ ਲੱਗਣਾ ਹੈ, ਆਪਣੇ ਮਨ ਦੇ ਪਿੱਛੇ ਨਹੀਂ ਲੱਗਣਾ, ਕਿਉਂਕਿ ਮਨ ਕਲਯੁੱਗ ਦੇ ਅਧੀਨ ਹੋ ਸਕਦਾ ਹੈ, ਪਰ ਬਾਣੀ ਸਭ ਤੋਂ ਉੱਤਮ ਹੈ, ਉਸ ਅਕਾਲ ਪੁਰਖ ਦੀ ਹੈ। ਤੇ ਮਹਾਰਾਜ ਹੀ ਆਪਾਂ ਨੂੰ ਬਾਣੀ ਦੇ ਲੜ ਲਾ ਕੇ ਗਏ ਆ। ਮਹਾਰਾਜ ਨੇ ਇਸ ਕਥਾ ਵਿੱਚ ਕਲਕੀ ਰੂਪ ਦਾ ਵੀ ਜ਼ਿਕਰ ਕੀਤਾ ਹੈ। ਉਹਨਾਂ ਨੇ ਕਿਹਾ ਹੈ ਕਿ ਕਲਯੁੱਗ ਦੇ ਵਿੱਚ ਇੱਕ ਹਰੀ ਦਾ ਕਲਕੀ ਰੂਪ ਵੀ ਆਵੇਗਾ। ਹੁਣ ਕਲਯੁੱਗ ਦੇ ਵਿੱਚ ਜ਼ਿਆਦਾਤਰ ਲੋਕ ਅਜਿਹੇ ਹੋਣਗੇ ਜਿਨ੍ਹਾਂ ਦੇ ਮਖੌਟਿਆਂ ਉੱਤੇ ਤਾਂ ਚੰਗਿਆਈ ਹੋਊਗੀ, ਪਰ ਉਹ ਅੰਦਰੋਂ ਚੰਗੇ ਨਹੀਂ ਹੋਣਗੇ, ਉਹ ਬਹੁਤ ਜ਼ਿਆਦਾ ਮਾੜੇ ਹੋਣਗੇ। ਜਿਵੇਂ ਅੱਜ ਕੱਲ੍ਹ ਦੇ ਸਾਧ ਪਖੰਡੀ ਆ, ਜੋ ਡੇਰਿਆਂ ਵਿੱਚ ਬੁਲਾਉਂਦੇ ਹਨ, ਲੋਕ ਉਹਨਾਂ 'ਤੇ ਵਿਸ਼ਵਾਸ ਕਰਦੇ ਹਨ ਤੇ ਬਾਅਦ ਵਿੱਚ ਉਹ ਉਹਨਾਂ ਦੀਆਂ ਇੱਜ਼ਤਾਂ ਲੁੱਟਦੇ ਹਨ, ਪੈਸਾ ਲੁੱਟਦੇ ਹਨ ਤੇ ਵਿਸ਼ਵਾਸਘਾਤ ਕਰਦੇ ਹਨ। ਤੇ ਜੋ ਕਲਯੁੱਗ ਹੋਵੇਗਾ, ਇਸ ਵਿੱਚ ਸਿਰਫ ਨਾਮ ਦਾ ਬੀਜ ਹੀ ਸਭ ਤੋਂ ਉੱਤਮ ਹੋਵੇਗਾ। ਜੋ ਬਾਕੀ ਸਾਰੇ ਤੰਤਰ ਮੰਤਰ ਹੋਣਗੇ, ਉਹ ਸਭ ਫੇਲ ਹੋਣਗੇ, ਉਹ ਭਰਮ ਭੁਲੇਖੇ ਹੋਣਗੇ, ਜਿਨ੍ਹਾਂ ਨੂੰ ਜ਼ਿਆਦਾਤਰ ਲੋਕ ਅਪਣਾਉਣਗੇ ਵੀ। 100 ਸਾਖੀ ਵਿੱਚ ਇੱਕ ਕਥਾ ਵੀ ਆਉਂਦੀ ਹੈ, ਜਿੱਥੇ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ 500 ਸਿੱਖਾਂ ਨੂੰ ਚੁਣਿਆ ਸੀ ਤੇ ਉਹਨਾਂ ਨੂੰ ਕਿਹਾ ਸੀ ਕਿ ਤੁਸੀਂ ਨਾਮ ਦਾ ਅਭਿਆਸ ਕਰੋ। ਅਨੰਦਪੁਰ ਸਾਹਿਬ ਤੋਂ 2-3 ਕਿਲੋਮੀਟਰ ਦੂਰ ਸੀ ਜੰਗਲ, ਫਲਾਨੇ ਜੰਗਲ ਵਿੱਚ ਜਾਓ ਤੇ ਉੱਥੇ ਜਾ ਕੇ ਤੁਸੀਂ ਨਾਮ ਦਾ ਅਭਿਆਸ ਕਰੋ। ਅੱਠਾਂ ਪਹਿਰਾਂ ਮਗਰੋਂ ਆ ਕੇ ਲੰਗਰ ਵਿੱਚ ਪ੍ਰਸ਼ਾਦਾ ਛਕ ਜਿਆ ਕਰੋ। ਹੁਣ ਨਾਮ ਜਪਦਿਆਂ ਉਹਨਾਂ ਸਿੰਘਾਂ ਨੂੰ ਇੱਕ ਹਫ਼ਤਾ ਬੀਤ ਗਿਆ ਤੇ ਜਦੋਂ ਇੱਕ ਹਫ਼ਤੇ ਬਾਅਦ ਧੰਨ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਦੇ ਮੁਖ ਵੱਲ ਤੱਕਿਆ ਤਾਂ ਮਹਾਰਾਜ ਨੇ ਪਤਾ ਨਹੀਂ ਕੀ ਬਖਸ਼ਿਸ਼ ਕੀਤੀ ਤੇ ਉਹਨਾਂ ਨੂੰ ਕਿਹਾ ਕਿ ਹੁਣ ਤੁਸੀਂ ਲੰਗਰ ਛਕਣ ਨਹੀਂ ਆਉਣਾ, ਪ੍ਰਸ਼ਾਦ ਤੁਹਾਡੇ ਕੋਲ ਆਪੇ ਆ ਜਾਇਆ ਕਰੇਗਾ। ਤੇ ਫਿਰ ਇੱਕ ਮਹੀਨਾ ਤੱਕ ਇਸ ਨਾਮ ਦਾ ਅਭਿਆਸ ਚੱਲਦਾ ਰਿਹਾ ਤੇ ਫਿਰ ਮਹਾਰਾਜ ਆਪ ਗਏ ਜੰਗਲ ਦੇ ਵਿੱਚ ਉਹਨਾਂ ਦੇ ਦੀਦਾਰੇ ਕਰਨ ਦੇ ਲਈ। ਮਹਾਰਾਜ ਨੇ ਉਹਨਾਂ ਨੂੰ ਪੁੱਛਿਆ ਤਾਂ ਉਹਨਾਂ ਨੇ ਕਿਹਾ ਕਿ ਮਹਾਰਾਜ, ਨਾ ਤਾਂ ਹੁਣ ਭੁੱਖ ਆ ਨਾ ਊਂਘ ਆ, ਨਾਮ ਦੇ ਅਭਿਆਸ ਵਿੱਚ ਬਹੁਤ ਕਲਾ ਵਰਤਦੀ ਆ। ਸੋ ਜਾਣੈ ਜਿਨ ਚਾਖਿਆ ਨਾਮ ਅਣਮੁੱਲਾ। ਇਸ ਦਾ ਭਾਵ ਹੈ ਕਿ ਜਿਸ ਨੇ ਉਸ ਨਾਮ ਦਾ ਆਨੰਦ ਮਾਣਿਆ, ਉਹੀ ਇਸ ਦੀ ਕੀਮਤ ਜਾਣਦਾ। ਕੀਮਤ ਕਹੀ ਨਾ ਜਾਈਐ ਕਹੋ ਕੈ ਮੁਖ ਬੋਲਾ। ਤੇ ਨਾਮ ਦੀ ਕੀਮਤ ਨਹੀਂ ਕਹੀ ਜਾ ਸਕਦੀ। ਤੇ ਬੜੀ ਕਿਰਪਾ ਹੋਈ ਸੀ ਉਹਨਾਂ 500 ਸਿੰਘਾਂ ਉੱਤੇ। ਇੱਥੇ ਕਹਿਣ ਦਾ ਅਰਥ ਭਾਵ ਇਹੀ ਹੈ ਕਿ ਨਾਮ ਦਾ ਹੀ ਜੋ ਬੀਜ ਹੋਵੇਗਾ ਉਹ ਅਣਮੁੱਲਾ ਹੋਵੇਗਾ ਕਲਯੁੱਗ ਦੇ ਵਿੱਚ। ਤੇ ਮਹਾਰਾਜ ਨੇ ਉਹਨਾਂ 500 ਸਿੰਘਾਂ ਨੂੰ ਕਿਹਾ ਸੀ ਕਿ ਤੁਸੀਂ ਗੁਰਮੁਖਾਂ ਵਾਲੀ ਪਦਵੀ ਪਾਈ ਆ। ਤੇ ਇਸ ਤਰ੍ਹਾਂ ਮਹਾਰਾਜ ਨੇ ਆਪਣੇ ਖਾਲਸੇ ਨੂੰ ਖਾਲਸਾ ਰਾਜ ਬਾਰੇ ਆਉਣ ਬਾਰੇ ਦੱਸਿਆ। ਹੁਣ ਜਿਨ੍ਹਾਂ ਲੋਕਾਂ ਨੂੰ ਧੰਨ ਗੁਰੂ ਗੋਬਿੰਦ ਸਿੰਘ ਜੀ ਉੱਤੇ ਵਿਸ਼ਵਾਸ ਆ, ਉਹ ਤਾਂ ਇਸ ਗੱਲ ਨੂੰ ਪੂਰਨ ਤੌਰ 'ਤੇ ਸੱਚ ਜਾਣਦੇ ਆ ਕਿ ਗੁਰੂ ਗੋਬਿੰਦ ਸਿੰਘ ਜੀ ਦੀ ਕਹੀ ਹੋਈ ਗੱਲ ਅਪਾਰ ਹੈ, ਸਪਸ਼ਟ ਹੈ, ਪ੍ਰਤੱਖ ਹੈ, ਉਹ ਸੱਚ ਹੋਵੇਗੀ ਹੀ ਹੋਵੇਗੀ। ਹਾਂ, ਇੱਦਾਂ ਹੋ ਸਕਦਾ ਕਿ ਦਲੀਪ ਸਿੰਘ ਦੇ ਨਾਂ ਤੋਂ ਬਿਨਾਂ ਕੋਈ ਹੋਰ ਨਾਂ ਦਾ ਰਾਜਾ ਆਵੇ, ਪਰ ਖਾਲਸਾ ਰਾਜ ਜ਼ਰੂਰ ਹੋਵੇਗਾ। ਤੇ ਖਾਲਸਾ ਰਾਜ ਦੇ ਵਿੱਚ ਹਰ ਕੋਈ ਰਲ ਮਿਲ ਕੇ ਰਹੇਗਾ, ਨਾ ਕੋਈ ਹਿੰਦੂ ਨੂੰ ਦੁੱਖ ਹੋਵੇਗਾ, ਨਾ ਕੋਈ ਮੁਸਲਮਾਨ ਨੂੰ ਦੁੱਖ ਹੋਵੇਗਾ ਤੇ ਨਾ ਹੀ ਕੋਈ ਸਿੱਖ ਨੂੰ ਕੋਈ ਦੁੱਖ ਹੋਵੇਗਾ। ਤੇ ਖਾਲਸਾ ਰਾਜ ਦਾ ਅਰਥ ਹੀ ਹੈ ਖਾਲਸ ਰਾਜ, ਉਸ ਵਿੱਚ ਹਰ ਇੱਕ ਚੀਜ਼ ਪਿਓਰ ਸ਼ੁੱਧ। ਜਿਵੇਂ ਖਾਲਸਾ ਰਾਜ ਵਿੱਚ ਮਹਾਰਾਜਾ ਰਣਜੀਤ ਸਿੰਘ ਜੀ ਮੁਸਲਮਾਨ ਵੀਰਾਂ ਲਈ ਮਸੀਤਾਂ ਬਣਾਇਆ ਕਰਦੇ ਸਨ, ਉੱਦਾਂ ਦਾ ਹੀ ਖਾਲਸਾ ਰਾਜ ਫਿਰ ਤੋਂ ਆਵੇਗਾ। ਤੇ ਇਹ ਸੀ ਗੁਰੂ ਗੋਬਿੰਦ ਸਿੰਘ ਜੀ ਦੇ ਖਾਲਸਾ ਰਾਜ ਬਾਰੇ ਕੀਤੇ ਹੋਏ 100 ਸਾਖੀ ਵਿੱਚ ਬਚਨਾਂ ਦਾ ਇਤਿਹਾਸ। ਇਤਿਹਾਸ ਦੱਸਦਿਆਂ ਜੇਕਰ ਕੋਈ ਗਲਤੀ ਹੋ ਗਈ ਹੋਵੇ, ਕੋਈ ਭੁੱਲ ਹੋ ਗਈ ਹੋਵੇ ਤਾਂ ਮਾਫ ਕਰ ਦੇਣਾ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਕਰ ਦੇਣਾ ਤੇ ਕਮੈਂਟਾਂ ਵਿੱਚ ਵਾਹਿਗੁਰੂ ਲਿਖਣਾ ਨਾ ਭੁੱਲਣਾ। ਧੰਨਵਾਦ।